ਬੋਲੂਗੀ ਅਸੀਂ ਰੱਖ ਲਾਂਗੇ, ਇਹ ਤਾਂ ਠੀਕ ਹੈ, ਫਿਰ ਗੱਲ ਇਹ ਗੱਲ ਨਹੀਂ ਫਿਰ।
ਤੇ ਹੁਣ ਵੀਡੀਓ ਸਾਹਿਬ ਦੇ ਚੱਲਿਆਂਗੇ ਬੁਲਾਵਾ ਕੇ, ਤੇ ਫਿਰ ਅਸੀਂ ਡੀਸੀ ਦੇ ਵੀ ਪੇਸ਼ ਹੋਵਾਂਗੇ।
ਹਾਂਜੀ, ਤੇ ਮਤਲਬ ਇਹ ਲੋਕ ਵਿੱਚੋਂ ਕਈ ਗਦਾਰ ਨੇ, ਇਹਨੂੰ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ।
ਠੀਕ ਹੈ।
ਉਹਨਾਂ ਨੇ ਜਾ ਕੇ ਉੱਥੇ ਮਤਲਬ ਵੀਡੀਓ ਦਫ਼ਤਰ ਜਾ ਕੇ ਤੇ ਸ਼ਿਕਾਇਤ ਕੀਤੀ ਆ ਵੀ ਇਹ ਤੁਸੀਂ ਵੀਡੀਓ ਸਾਹਿਬ ਇਹ ਤੁਸੀਂ ਜਾ ਕੇ ਉਹਨੂੰ ਇਹ ਰੋਕੋ।
ਕੱਲ ਕੰਧ ਕੱਢੀ ਤੀ ਪਰਸੋਂ, ਕੱਲ ਰਾਤ ਨੂੰ ਢਾਹ ਗਏ ਉਹ।
ਹਾਂ, ਪਤਾ ਨਹੀਂ ਲੱਗਾ ਕੌਣ ਢਾਹ ਗਏ?
ਅਣਪਛਾਤੇ ਜੀ।
ਅੱਛਾ।
ਤਿੰਨ ਦਿਨ ਲਾ ਕੇ ਅਸੀਂ ਕੰਧ ਕੱਢੀ, ਢਾਹ ਗਏ ਰਾਤ ਨੂੰ।
ਆਹ ਕੰਧ ਢਾਹ ਕੇ ਦੇਖ ਸਕਦੇ। ਇਹ ਫਿਰ ਤੁਹਾਨੂੰ ਰੋਕਿਆ ਜਾ ਰਿਹਾ ਹੈ?
ਰੋਕਿਆ ਜਾ ਰਿਹਾ, ਵਿੱਚੋਂ ਤੁਹਾਨੂੰ ਦੱਸਿਆ ਹੀ ਹੈ ਵੀ ਜਿਹੜੇ ਗਦਾਰ ਹੁੰਦੇ ਨੇ ਉਹ ਰੋਕ ਦਿੰਦੇ ਨੇਗੇ।
ਹੈ ਮਾਤਾ?
ਗਦਾਰਾਂ ਨੇ ਰੋਕਿਆ।
ਆ ਕੇ ਰਾਤ ਨੂੰ ਸਾਡੀ ਕੰਧ ਢਾਹ ਗਏ। ਜੇ ਸਾਡੇ ਉਰੇ ਬੱਚੇ ਹੁੰਦੇ ਕਤਲ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ? ਵੀਡੀਓ ਸਾਹਿਬ ਤੀ ਕਿ ਸਾਡੇ ਪਿੰਡ ਦੇ ਜਿਹੜੇ ਗਦਾਰ ਨੇ ਉਹ ਸੀਗੇ?
ਵੀ ਹਾਂ, ਮਤਾ ਪਿਆ ਪੰਚਾਇਤ ਦਾ, ਸਰਕਾਰੀ ਨੁਮਾਇੰਦੇ ਤੇ ਸਾਈਨ ਹੋਏ ਨੇ।
ਕਿ ਨਾ ਬੋਲੂਗੀ ਮੈਂ ਛੱਡੂਗੀ।
ਠੀਕ ਹੈ।
ਨਾ ਆਪਾਂ ਆਪਾਂ ਮੰਨਦੇ ਦੇਖ, ਮੈਂ ਨਾ ਬੋਲਾਂ ਮੈਂ ਸੁੱਤ ਉੱਤਰੀ ਹੋ ਨਹੀਂ ਸਕਦੀ।
ਠੀਕ ਹੈ।
ਮੈਂ ਛੱਡੂ, ਜ਼ਰੂਰ ਛੱਡੂ, ਵੀ ਮੈਨੂੰ ਨਾ ਬੋਲਣਾ ਚਾਹੀਦਾ।
ਪਟਵਾਰੀ ਇੱਥੇ ਨਿਸ਼ਾਨੀਆਂ ਲਾ ਗਿਆ ਜੀ, ਅਸੀਂ ਸਾਡੇ ਢੰਡੇ।
ਇਹ ਕਹਿੰਦੇ ਵੀ ਨਿਸ਼ਾਨਦੇਹੀ ਹੋ ਗਈ ਕੱਲ ਪਰਸੋਂ।
ਕੋਈ ਗੱਲ ਨੀ, ਸਾਰੇ ਪੈਨ ਪ੍ਰੂਫ। ਜੇ ਨਾ ਬੋਲੂਗੀ ਮੈਂ ਤਾਂ ਸਿੱਧੀ ਗੱਲ ਇੱਕੋ ਹੀ ਦੱਸਤੀ ਵੀ ਜੇ ਨਾ ਬੋਲੀ ਮੈਂ ਛੱਡ ਦੂੰ।
ਪਹਿਲਾਂ ਪਲਾਟ ਆ ਜੀ, ਉਹ ਵੇਚਤਾ ਜਿਹੜਾ ਰਾਤ ਗਏ।
ਅੱਛਾ।
ਇਹ ਸਾਡੇ ਪਲਾਟ ਮਗਰ ਰੂੜੀ ਆ ਜੀ ਜਿਹੜਾ ਸਾਡਾ।
ਤੇਰੀ ਸੱਸ ਹੈਗਾ ਕਰਨ ਵਾਲੀ ਗੱਲ, ਮੇਰੀ ਇੱਕ ਗੱਲ ਸੁਣ ਲੈ, ਤੇਰੀ ਸੱਸ ਖੜੀ ਹੈ ਮੂਹਰੇ, ਤੁਸੀਂ ਮੂਹਰੇ ਸੱਸਾਂ ਨਹੀਂ ਆਈਆਂ। ਤੇਰੀ ਸੱਸ ਹੈਗਾ ਗੱਲ ਕਰੇ ਨਾ ਕਰੇ।
ਤੈਨੂੰ ਕੀ, ਅਸੀਂ ਖੜਾਂਗੇ ਇਹਨਾਂ
ਮੈਂ ਆਪਣਾ ਮਲਕੀਤ ਕੌਰ।
ਨਾਮ ਜੀ ਮੇਰਾ ਮਲਕੀਤ ਕੌਰ।
ਜਿਵੇਂ ਮਲਕੀਤ ਕੌਰ ਕਹਿ ਰਹੇ ਨੇ ਜੀ ਮਾਤਾ ਜੀ ਵੀ ਜਦੋਂ ਨੌ ਦਿਖਾ ਦੋ ਅਸੀਂ ਛੱਡ ਦਿੰਦੇ ਹਾਂ।
ਹਾਂਜੀ, ਬਿਲਕੁਲ ਛੱਡੂਗੀ, ਇਹਦੇ ਵਿੱਚ ਮੈਂ ਕੋਈ ਡਿਸਟ ਨਹੀਂ ਜੀ।
ਇਹ ਕਹਿੰਦੇ ਮੈਂ ਮੰਨਦੇ ਨਹੀਂ ਇਹਨੂੰ।
ਮੇਰੀ ਸੁਣੋ ਗੱਲ, ਪ੍ਰੂਫ ਮੈਂ ਸੁਣ ਲਿਆ ਕਰ ਨੂੰ। ਠੀਕ ਆ, ਇਹ ਮੇਰੀ ਸੁਣ ਲੈ ਗੱਲ, ਕੋਈ ਗੱਲ ਨਹੀਂ, ਤੂੰ ਵਾਦਾ ਵਧਾਉਣੀ ਹੈ ਜਦ ਤੱਕ ਮੈਂ ਇੱਕ ਚੀਜ਼ ਨਹੀਂ ਮੇਰਤੀ।
ਨਾ ਸੋਨੂੰ ਕਿੰਨਾ ਚਿਰ ਹੋ ਗਿਆ ਉਰੇ?
ਚਾਲੀ ਸਾਲ ਹੋ ਗਏ ਸਾਨੂੰ।
ਫਿਰ ਇਹਨਾਂ ਨੇ ਕਬਜ਼ਾ ਕਿਵੇਂ ਕਰ ਲਿਆ?
ਤੇਰੇ ਸਾਹਮਣੇ ਲੱਕੜਾਂ ਫੂਕ
ਮੈਂ ਤੈਨੂੰ ਇੱਕ ਤੇ ਗੱਲ ਕਰਾ ਲੈ।
ਮੈਂ ਆਖਿਆ ਬਈ ਪਲਾਟ ਸਾਡਾ, ਕਹਿੰਦੀ ਤੇਰਾ ਹੋਇਆ ਛੱਡ ਦਾਂਗੇ।
ਮੈਂ ਮੈਂ ਲੱਗੀ ਕੂੜਾ ਲੱਗ ਗਿਆ, ਮੈਂ ਹਟ ਕੇ ਮੈਂ ਡੱਕੇ ਚੱਕ ਕੇ ਸੜਕ ਤੇ ਮਾਰੇ ਨੇ।
ਮੈਂ ਸਿੱਧੀ ਗੱਲ ਇੱਕ ਕਹਿੰਦੇ ਖੜਦੇ ਨੇ ਗੱਲ ਸੁਣ ਲੈ ਜਰ, ਫਿਰ ਜੇ ਮੈਨੂੰ ਮੇਰੀ ਗੱਲ ਪੁੱਛੋ ਨਾ, ਜਿੱਦਾਂ ਮੈਂ ਵਰਤ ਪਾਈ ਤੇ ਇੱਥੇ ਤੀ ਮੈਨੂੰ ਮੈਨੂੰ ਇਹਨਾਂ ਨੇ ਵਰਤ ਪਾਈ ਤੀ।
ਰੋਕਿਆ ਪਰਤ ਨੂੰ ਬਾਈ।
ਇਹਨਾਂ ਨੇ ਰੋਕਿਆ ਸੀ ਤੁਹਾਨੂੰ?
ਮੇਰੀ ਸੁਣ ਲੈ ਗੱਲ ਇੱਕ।
ਨਹੀਂ ਜੀ।
ਮੇਰੀ ਸੁਣ ਲੈ ਗੱਲ, ਅੱਛਾ। ਮੈਂ ਕਿਹਾ ਤੁਹਾਡੇ ਵੇਲੇ ਨੇ ਤਾਂ ਸਵਾਸੀ ਦਿੱਤੀ ਤੇ ਜਿੱਦਾਂ ਮੈਂ ਭਰਤ ਪਾਈ ਤੀ ਉਹਦਾ ਟੋਬਾ ਤੂਰੇ ਟੋਬਾ ਤੀ ਸਾਡੇ ਖਾਤੇ ਨਹੀਂ, ਉਹ ਸਾਰੀ ਕਲੋਨੀ ਸਾਰੀ ਕਲੋਨੀ ਨਾਲ ਮੇਰੇ ਕੰਨ ਦੀ ਟੱਕਰ ਲੱਗੀ ਤੀ।
ਦੋਸਤੋ ਦੇਖ ਸਕਦੇ ਹੋ ਨਾਂਗਲੇ ਪਿੰਡ ਦੇ ਵਿੱਚ ਗਰੀਬ ਪਰਿਵਾਰ ਨੇ ਜੋ ਇਹਨਾਂ ਨੂੰ ਰੂੜੀਆਂ ਕੱਟੀਆਂ ਸੀ, ਸਵਾ ਸਵਾ ਬਿਸਵੇ ਦੀਆਂ ਕਲੋਨੀਆਂ ਕਹਿ ਲਓ, ਜਿਵੇਂ ਸ਼ਾਇਲੀ ਉੱਨੀ ਸੌ ਪਚੱਤਰ ਸੀ ਉਹ ਕਲੋਨੀਆਂ ਕੱਟੀਆਂ ਸੀ, ਕਿਸੇ ਨੂੰ ਸਵਾ ਬਿਸਵੇ ਦੀਆਂ, ਕਿਤੇ ਪੌਣੇ ਦੋ ਬਿਸਵੇ ਦੀਆਂ ਹੁੰਦੀਆਂ ਨੇ ਰੂੜੀਆਂ ਜਿਵੇਂ। ਪਰ ਇਹਨਾਂ ਨੂੰ ਹੁਣ ਉਹ ਰੂੜੀਆਂ ਇਹਨਾਂ ਦੇ ਨਾਂ ਨੇ ਸਾਰੀਆਂ, ਗੱਲਬਾਤ ਵੀ ਕਰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਮੁੱਦਾ ਜੀ ਮੇਨ?
ਮੇਨ ਮੁੱਦਾ ਸਾਡਾ ਇਹੀ ਹੈ ਜੀ, ਮਤਲਬ ਇਹ ਮਰਬੇ ਦੇ ਕੱਟੀਆਂ ਹੋਈਆਂ ਨੇ ਰੂੜੀਆਂ ਪੰਚਾਇਤ ਦੀ ਹਾਜ਼ਰੀ 'ਚ ਤੇ ਸਰਕਾਰੀ ਨੁਮਾਇੰਦੇ ਦੀ ਮਤਲਬ ਨਿਗਰਾਨੀ ਹੇਠ।
ਰੂੜੀਆਂ ਕਿੰਨੀ ਜਗ੍ਹਾ ਕੁੱਲ?
ਇਹ ਦੋ ਮਰਲੇ ਹੈ ਜੀ।
ਦੋ ਦੋ ਮਰਲਿਆਂ ਦੀਆਂ ਨੇ।
ਹਾਂ, ਸਰਕਾਰ ਵੱਲੋਂ ਹੁਕਮ ਹੋਇਆ ਸੀ ਮਤਲਬ ਵੀ ਅ, ਗਰੀਬ ਲੋਕਾਂ ਨੂੰ ਤਿੰਨ ਵਿਸੇ ਦਾ ਪਲਾਟ ਤੇ ਦੋ ਮਰਲੇ ਦੀ ਰੂੜੀ ਕੱਟ ਕੇ ਦਿੱਤੀ ਜਾਵੇ।
ਕਿੰਨੀਆਂ ਰੂੜੀਆਂ ਨੇ ਕੁੱਲ?
ਇਹ ਸਾਡੀਆਂ ਰੂੜੀਆਂ ਪੱਤਰ ਕਰੀਬਨ ਪੰਜਾਹ ਪਚਵੰਜਾ ਕੁ ਨੇ ਜੀ।
ਨੌ ਨੇ ਸਾਰੀਆਂ ਹੁਣ ਇਹ?
ਹਾਂ, ਸਾਡੇ ਜਿਹੜੇ ਮਤਲਬ ਪਲਾਟਾਂ ਦੇ ਆਧਾਰ ਤੇ ਪਲਾਟ ਸਾਡੇ ਨੌ ਨੇ ਬੁੱਢਿਆਂ ਦੇ, ਉਹਨਾਂ ਨੇ ਨੌ ਰੂੜੀਆਂ ਦੇ ਪਾਉਣ ਦੇ ਬਜਾਏ ਉਹਨਾਂ ਨੇ ਪਲਾਟਾਂ ਦੇ ਨੰਬਰ ਅਨੁਸਾਰ ਰੂੜੀਆਂ ਚਾੜਤੀਆਂ।
ਠੀਕ ਹੈ। ਠੀਕ ਹੈ।
ਇੱਕ ਨੰਬਰ ਪਲਾਟ ਦੇ ਨਾਲ ਇੱਕ ਨੰਬਰ ਰੂੜੀ, ਦੋ ਨੰਬਰ ਪਲਾਟ ਨਾਲ ਦੋ ਨੰਬਰ ਰੂੜੀ।
ਠੀਕ ਹੈ।
ਜੇ ਵੀਹ ਨੰਬਰ ਪਲਾਟ ਆ ਤਾਂ ਵੀਹ ਨੰਬਰ ਰੂੜੀ।
ਠੀਕ ਹੈ।
ਇਸ ਤਰ੍ਹਾਂ ਕਰਕੇ ਉਹਨਾਂ ਨੇ ਕਰਤਾ। ਇਹ ਮੁੱਦਾ ਸਾਡਾ ਮਤਲਬ ਤਕਰੀਬਨ ਦਸ ਸਾਲ ਤੋਂ ਚੱਲਿਆ ਆ ਰਿਹਾ। ਅਸੀਂ ਇਹ ਜਦੋਂ ਜਹਿ ਦਸ ਸਾਲ ਤੋਂ ਕਰ ਰਹੇ ਹਾਂ।
ਨਾ ਤੁਹਾਡੀ ਜਗ੍ਹਾ ਜਿਹੜੀ ਆਪਦੀ ਉਹ ਵੀ ਨਹੀਂ ਤੁਹਾਨੂੰ ਮਿਲ ਰਹੀ?
ਸਾਨੂੰ ਮਿਲ ਨਹੀਂ ਰਹੀ ਜੀ। ਇੱਕ ਪਾਸੇ ਮਤਲਬ ਲੋਕਾਂ ਨੇ ਦੋ ਦੋ ਵਿੱਘੇ ਤਿੰਨ ਤਿੰਨ ਵਿੱਘੇ ਰੋਕ ਰੱਖੇ ਨੇ ਆਪਦੇ ਨਾਲ, ਨੇ ਸਾਨੂੰ ਇਹ ਨਹੀਂ ਮਿਲ ਰਹੀਆਂ।
ਕੋਈ ਨਿਸ਼ਾਨਦੇਹੀ ਨਹੀਂ ਕਰਾਈ?
ਨਿਸ਼ਾਨਦੇਹੀ ਕਰਾ ਕੇ ਹਟਾ ਪਰਸੋਂ ਚੌਥੇ ਕਾਨੂੰਗੋ ਆਇਆ ਸੀ, ਪਟਵਾਰੀ ਆਇਆ ਸੀ ਤੇ ਮਸ਼ੀਨ ਵਾਲਾ ਆਇਆ ਸੀਗਾ।
ਠੀਕ ਹੈ।
ਉਹ ਸਾਨੂੰ ਸਹੀ ਨਿਸ਼ਾਨੀਆਂ ਲੈ ਕੇ ਲਾ ਕੇ ਦੇ ਕੇ ਮਤਲਬ ਗਏ ਨੇ ਉਹ।
ਠੀਕ ਹੈ।
ਹਾਂਜੀ, ਸਭ ਆਪੋ ਆਪਦੇ ਮਤਲਬ ਸਫਾਈ ਕਰਕੇ ਕਬਜ਼ੇ ਕਰ ਲਏ ਪਰ ਹੁਣ ਜਿਹੜੇ ਵਿੱਚ ਕਈ ਗਦਾਰ ਨੇ ਪਿੰਡ ਹੁੰਦੇ ਨੇ, ਤੁਹਾਨੂੰ ਪਤਾ ਹੈ।
ਕਰ ਲਏ। ਠੀਕ ਹੈ।
ਉਹਨਾਂ ਨੇ ਜਾ ਕੇ ਵੀਡੀਓ ਦੇ ਮਤਲਬ ਕਹਿਤਾ ਵੀ ਮਤਲਬ ਜੀ ਇਹ ਪੰਚਾਇਤੀ ਜ਼ਮੀਨ ਹੈ, ਵੀ ਇਹ ਨਿਕਲਣੀ ਨਹੀਂ ਚਾਹੀਦੀ, ਇਹ ਲੋਕ ਮਤਲਬ ਨਜਾਇਜ਼ ਕਬਜ਼ਾ ਕਰ ਰਹੇ ਨੇ।
ਤੇ ਇੱਕ ਪਾਸੇ ਕਾਨੂੰਗੋ ਤੇ ਪਟਵਾਰੀ ਜਾਨੀ ਕਿ ਤੁਹਾਨੂੰ ਕਬਜ਼ਾ ਕਰਕੇ ਦੇ ਗਏ ਜਾਨੀ ਕਿ ਤੁਹਾਡੀ ਉਰੇ ਹੈ।
ਉਹ ਕੱਢ ਕੇ ਗਏ ਨੇਗੇ, ਕੱਢ ਕੇ ਗਏ ਨੇ।
ਅੱਛਾ।
ਹਾਂਜੀ, ਤੇ ਮਤਲਬ ਇਹ ਲੋਕ ਵਿੱਚੋਂ ਕਈ ਗਦਾਰ ਨੇ, ਇਹਨੂੰ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ।
ਠੀਕ ਹੈ।
ਵੀ ਇਹ ਮਤਲਬ ਰੂੜੀਆਂ ਨਿਕਲਣੀਆਂ ਨਹੀਂ ਚਾਹੀਦੀਆਂ, ਵੀ ਇੱਥੇ ਰੋਕੀਆਂ ਜਾਣ।
ਰੋਕੀਆਂ ਜਾਣ।
ਹਾਲਾਂਕਿ ਉਹਨਾਂ ਲੋਕਾਂ ਦੀਆਂ ਰੂੜੀਆਂ ਸਾਡੇ ਵਿੱਚ ਵੀ ਨੇ ਗੀਆਂ।
ਠੀਕ ਹੈ।
ਉਹਨਾਂ ਨੇ ਜਾ ਕੇ ਉੱਥੇ ਮਤਲਬ ਵੀਡੀਓ ਦਫ਼ਤਰ ਜਾ ਕੇ ਤੇ ਸ਼ਿਕਾਇਤ ਕੀਤੀ ਆ ਵੀ ਇਹ ਤੁਸੀਂ ਵੀਡੀਓ ਸਾਹਿਬ ਇਹ ਤੁਸੀਂ ਜਾ ਕੇ ਉਹਨੂੰ ਇਹ ਰੋਕੋ।
ਤੁਹਾਨੂੰ ਫਿਰ ਕੀ ਵੀਡੀਓ ਸਾਹਿਬ ਨੇ ਕੋਈ ਫੋਨ?
ਸਾਨੂੰ ਵੀਡੀਓ ਸਾਹਿਬ ਨੇ ਕੱਲ ਆਪਣੇ ਸਰਪੰਚ ਕੋਲੇ ਭੇਜਿਆ।
ਠੀਕ ਹੈ।
ਵੀਡੀਓ ਨੇ ਫੋਨ ਕੀਤਾ।
ਠੀਕ ਹੈ।
ਜਿਹੜਾ ਹੁਣ ਸਰਪੰਚ ਹੈ ਮੌਜੂਦਾ, ਉਹਦੀ ਹੈ ਤਾਂ ਉਹਦੀ ਮਤਲਬ ਦਾਦੀ ਹੈਗੀ।
ਠੀਕ ਹੈ, ਚਲੋ ਕੋਈ ਗੱਲ ਨਹੀਂ ਉਹ ਤਾਂ।
ਵੀ ਉਹਨੇ ਮਤਲਬ ਕੱਲ ਉਹ ਇੱਕ ਮੈਂਬਰ ਨੂੰ ਨਾਲ ਲੈ ਕੇ ਉਰੇ ਆਇਆ ਸੀਗਾ, ਇੱਥੇ ਰੂੜੀਆਂ ਦੇਖ ਕੇ ਗਿਆ ਸੀ।
ਠੀਕ ਹੈ।
ਉਹ ਹਦਾਇਤ ਕਰ ਗਿਆ ਸੀਗਾ ਵੀ ਕਿਸੇ ਨੇ ਭਾਈ ਰੂੜੀ ਆਪਦੀ ਛੇੜਨੀ ਨਹੀਂ, ਪਾਉਣੀ ਨਹੀਂ।
ਠੀਕ ਹੈ।
ਵੀ ਵੀਡੀਓ ਸਾਹਿਬ ਦਾ ਹੁਕਮ ਹੈਗਾ ਵੀ ਕੋਈ ਰੂੜੀ ਨਾ ਛੇੜੇ ਨਾ ਪਾਵੇ। ਵੀ
ਤੇ ਨਿਸ਼ਾਨਦੇਹੀ ਕਿਹ ਤਰੀਕ ਨੂੰ ਹੋਈ ਤੀ?
ਨਿਸ਼ਾਨਦੇਹੀ ਇੱਕੀ ਤਰੀਕ ਨੂੰ ਹੋਈ ਸੀ।
ਇੱਕੀ ਨੂੰ ਹੋਈ ਤੀ, ਚੌਵੀ ਨੂੰ ਤੁਹਾਨੂੰ ਰੋਕਤਾ।
ਹਾਂਜੀ, ਚੌਵੀ ਨੂੰ ਕੱਲ ਮਤਲਬ ਤੀਹ ਨੂੰ।
ਤੇ ਇਹਨੂੰ ਇੱਕ ਦਿਨੇ ਵਿਚਾਲੇ ਜਾਨੀ ਕਿ।
ਹਾਂਜੀ ਹਾਂਜੀ, ਸਾਨੂੰ ਰੋਕਤਾ ਜੀ ਮਤਲਬ।
ਇੱਕ ਦਿਨ ਦੇ ਮਾਲਕ ਬਣੇ ਹੋ ਤੁਸੀਂ?
ਇੱਕ ਦਿਨ ਦੀ ਮਾਲਕ ਬਣਿਆ।
ਕੰਧ ਰਾਤ ਰਾਤ ਕੰਧ ਢਾਹ ਗਏ।
ਇੱਕ ਮਿੰਟ। ਹਾਂਜੀ।
ਇਹ ਰਾਤ ਕੱਲ ਕੰਧ ਕੱਢੀ ਤੀ ਪਰਸੋਂ।
ਹਾਂ।
ਕੱਲ ਰਾਤ ਨੂੰ ਢਾਹ ਗਏ ਉਹ।
ਪਤਾ ਨਹੀਂ ਲੱਗਾ ਕਾਊਂਟ ਆ ਗਏ?
ਅਣਪਛਾਤੇ ਜੀ।
ਅੱਛਾ।
ਤਿੰਨ ਦਿਨ ਲਾ ਕੇ ਅਸੀਂ ਕੰਧ ਕੱਢੀ, ਢਾਹ ਗਏ ਰਾਤ ਨੂੰ।
ਆਹ ਕੰਧ ਢਾਹ ਕੇ ਦੇਖ ਸਕਦੇ।
ਰੋਜ਼ ਰੋਜ਼ ਦੇ ਕਲੇਸ਼ ਨਾਲ ਮਤਲਬ ਅਸੀਂ ਨੇ ਕਬਜ਼ੇ ਕੰਧ ਕੱਢੀ, ਚੱਲ ਮੇਰ ਮਾਰ ਦਈਏ।
ਹੂੰ।
ਇਹ ਗਦਾਰ ਲੋਕ ਮਤਲਬ ਆ ਕੇ ਢਾਹ ਗਏ ਸਾਰੀ।
ਕਿਉਂ ਮਾਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬੇਟਾ ਇਹੀ ਕਹਿੰਦੇ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਆਪਦਾ ਹੱਕ ਮਿਲਣਾ ਚਾਹੀਦਾ।
ਅਸੀਂ ਦੂਜੇ ਦਾ ਹੱਕ ਨਹੀਂ ਮਦਾਬਦੇ, ਅਸੀਂ ਆਪਦਾ ਲੈਂਦੇ ਹੈਗੇ।
ਠੀਕ ਹੈ। ਇਹ ਫਿਰ ਤੁਹਾਨੂੰ ਰੋਕਿਆ ਜਾ ਰਿਹਾ ਹੈ?
ਰੋਕਿਆ ਜਾ ਰਿਹਾ, ਵਿੱਚੋਂ ਤੁਹਾਨੂੰ ਦੱਸਿਆ ਹੀ ਹੈ ਵੀ ਜਿਹੜੇ ਗਦਾਰ ਹੁੰਦੇ ਨੇ ਉਹ ਰੋਕ ਦਿੰਦੇ ਨੇਗੇ।
ਹੈ ਮਾਤਾ?
ਗਦਾਰਾਂ ਨੇ ਰੋਕਿਆ
ਜਿਹੜੇ ਵਿੱਚ ਹੁੰਦੇ ਨੇਗੇ।
ਕਹੇ ਮੁਤਾਬਕ ਸਰ ਅਸੀਂ ਸਰਪੰਚ ਦੇ ਰੁਕ ਗਏ ਸੀਗੇ। ਅਸੀਂ ਨੇ ਨਾ ਸਾਡੇ ਬੱਚਿਆਂ ਨੇ ਨਾ ਅਸੀਂ ਇੱਟ ਨਹੀਂ ਹਿਲਾਈ ਵੀ ਚਲੋ ਜਿਵੇਂ ਵੀਡੀਓ ਸਾਹਿਬ ਕਹੂਗਾ ਉਵੇਂ ਅਸੀਂ ਕਰਾਂਗੇ।
ਆ ਕੇ ਰਾਤ ਨੂੰ ਸਾਡੀ ਕੰਧ ਢਾਹ ਗਏ। ਜੇ ਸਾਡੇ ਉਰੇ ਬੱਚੇ ਹੁੰਦੇ, ਕਤਲ ਹੋ ਜਾਂਦਾ, ਕੌਣ ਜ਼ਿੰਮੇਵਾਰ ਤੀ? ਵੀਡੀਓ ਸਾਹਿਬ ਤੀ ਕਿ ਸਾਡੇ ਪਿੰਡ ਦੇ ਜਿਹੜੇ ਗਦਾਰ ਨੇ ਉਹ ਸੀਗੇ?
ਦੇਖ ਲਓ ਵੀ ਸਾਰਾ ਨਗਰ ਹੈ ਜਿਹੜਾ ਇੱਥੇ ਇਕੱਠਾ ਹੋਇਆ। ਹਾਂਜੀ।
ਹਾਂ, ਤੁਹਾਨੂੰ ਮਤੇ ਪਏ, ਤੁਹਾਨੂੰ ਨਕਲ ਲਿਖਾਤੀ ਵੀ ਸਰਪੰਚ ਦਾ ਮਤਾ ਪਿਆ ਹੈ।
ਠੀਕ ਹੈ।
ਸਾਰੇ ਮੈਂਬਰਾਂ ਦੇ ਮੌਕੇ ਸਾਈਨ ਹੋਏ ਹੋਏ ਨੇ। ਇਹ ਲੋਕ ਉਹਨਾਂ ਨੂੰ ਨਹੀਂ ਮੰਨ ਰਹੇ ਵੀ ਹਾਂ ਮਤਾ ਪਿਆ ਪੰਚਾਇਤ ਦਾ, ਸਰਕਾਰੀ ਨੁਮਾਇੰਦੇ ਤੇ ਸਾਈਨ ਹੋਏ ਨੇ।
ਠੀਕ ਹੈ।
ਤੇ ਸਾਨੂੰ ਮਤਲਬ ਕੱਟ ਕੇ ਦਿੱਤੀਆਂ ਗਈਆਂ ਨੇ।
ਨਾ ਇਹ ਤੁਹਾਡਾ ਦੋ ਦਿਨ ਪਹਿਲਾਂ ਕਾਨੂੰਗੋ ਤੇ ਪਟਵਾਰੀ ਸਾਹਿਬ ਆਪ ਆਏ ਸੀ?
ਆਏ ਆਪ ਆਏ।
ਮਿੰਤੀ ਕਰਕੇ ਗਏ ਨੇ?
ਹਾਂ, ਮਿੰਤੀ ਉਹ ਵੈਸੇ ਮਿੰਤੀ ਉਹ ਉੱਥੇ ਤੱਕ ਕਰ ਗਏ ਸੀਗੇ ਜੀ।
ਅੱਧੀ ਕੁ ਕਰ ਗਏ?
ਹਾਂ, ਮਤਲਬ ਸਾਰੀ ਉਹ ਕਰ ਗਏ। ਉਹ ਫਿਰ ਉਹ ਬੈਠੀਆਂ ਨੇ, ਉਹ ਜਿਹੜੀਆਂ ਬੁੜੀਆਂ ਬੈਠੀਆਂ ਨੇ ਮਜਬੀ ਸਿੰਘਾਂ ਦੀਆਂ, ਉਹ ਨਜਾਇਜ਼ ਕਬਜ਼ਾ ਕਰਕੇ ਰੋਕੇ ਬੈਠੇ ਨੇ, ਸਮਝ ਗਏ?
ਠੀਕ ਹੈ।
ਬਾਕੀ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੈਂ ਪੀਆਰਟੀ ਦਾ ਡਰਾਈਵਰ ਹਾਂ। ਸਾਡੀਆਂ ਇੱਥੇ ਬੱਸਾਂ ਆਉਂਦੀਆਂ ਨੇ, ਰਾਸਤੇ ਬੁੜੀਆਂ ਰੂੜੀਆਂ ਰੋਡ ਤੇ ਲਾ ਲਈਆਂ ਨੇ। ਹੈ ਜੀ।
ਇਹ ਫਿਰ ਜਗ੍ਹਾ ਨਹੀਂ ਹੈਗੀ?
ਹੈ ਜੀ, ਜਗ੍ਹਾ ਹੀ ਨਹੀਂ ਹੈਗੀ।
ਜਗ੍ਹਾ ਨਹੀਂ ਹੈਗੀ,
ਇਸ ਕਰਕੇ ਆ ਸਾਨੂੰ ਉਹ ਨਹੀਂ ਕਰਨ ਦਿੰਦੇ ਬੱਸਾਂ ਵਾਲੇ ਸਾਨੂੰ। ਅਸੀਂ ਇਹਨਾਂ ਨੂੰ ਕਹਿੰਦੇ ਆ ਬੱਸਾਂ ਵੀ ਅਸੀਂ ਬੰਦ ਕਰ ਰੱਖੇ ਨੇ, ਇੱਧਰ ਕੋਈ ਬੱਸ ਨਹੀਂ ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਜੀ ਸਾਡਾ ਜਿਹੜਾ ਬਣਦਾ ਹੱਕ ਆ ਸਾਨੂੰ ਮਿਲਣਾ ਚਾਹੀਦਾ ਜੀ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ, ਗਰੀਬ ਬੰਦੇ ਆ ਅਸੀਂ, ਸਾਡੇ ਨਾਲ ਹੀ ਸਾਡੇ ਆਪਦੀ ਬੰਦੇ ਧੱਕੇ ਕਰੀ ਜਾਂਦੇ ਨੇ ਜੀ, ਪਤਾ ਨਹੀਂ ਕਿਉਂ, ਕੀ ਗੱਲਬਾਤ ਆ। ਸਾਨੂੰ ਪਹਿਲਾਂ ਪਟਵਾਰੀ ਸਾਹਿਬ ਆਏ ਤੇ ਜੀ, ਉਹ ਨਿਸ਼ਾਨਦੇਹੀ ਸਾਰਾ ਕੁਝ ਸਾਨੂੰ ਮਿਣ ਕੇ ਦੇ ਗਏ ਤੇ ਸਾਰਾ ਕੁਝ ਸਹੀ ਚੱਲ ਰਿਹਾ ਤੀ। ਹੁਣ ਰਾਤ ਅਸੀਂ ਕੱਲ ਕੰਧ ਕੱਢ ਕੇ ਗਏ ਤੇ ਆਥਣੇ, ਤੇ ਰਾਤ ਦੀ ਰਾਤ ਪਤਾ ਨਹੀਂ ਕਿਉਂ ਢਾਹ ਗਏ, ਕੋਈ ਪਤਾ ਨਹੀਂ ਲੱਗ ਰਿਹਾ ਜੀ। ਅਚਾਨਕ ਪਤਾ ਨਹੀਂ ਕੀ ਗੱਲ ਹੋ ਰਹੀ ਹੈ ਸਾਡੇ ਚ।
ਨਾ ਜਦੋਂ ਸਰਕਾਰ ਮੁਲਾਜ਼ਮ ਆ ਕੇ ਪਟਵਾਰੀ ਸਾਹਿਬ ਕਾਨੂੰਗੋ ਸਾਹਿਬ ਨਿਸ਼ਾਨਦੇਹੀ ਕਰ ਗਏ, ਸਾਰੀ ਗੱਲ ਸਹੀ ਹੋ ਗਈ, ਫਿਰ ਉਸ ਤੋਂ ਬਾਅਦ ਰੋਕਿਆ ਕਿਉਂ ਜਾ ਰਿਹਾ ਤੁਹਾਨੂੰ?
ਸਭ ਠੀਕ ਹੋ ਗਿਆ ਜੀ। ਪਤਾ ਨਹੀਂ ਕੀ ਗੱਲ ਆ ਜੀ ਇਹਨਾਂ ਵਿੱਚ, ਕੀ ਧੜਕਣ
ਇਹ ਨਿੰਦਕਾਂ ਨੇ ਪਚ ਨਹੀਂ ਰਹੀ ਗੱਲ ਜੀ।
ਹਾਂਜੀ,
ਨਿੰਦਕਾਂ ਨੂੰ ਗੱਲ ਪਚ ਨਹੀਂ ਰਹੀ ਹੈ, ਉਹਨਾਂ ਦੀ ਹਿੱਠੀ ਹੋ ਰਹੀ ਹੈ।
ਠੀਕ ਹੈ। ਅੱਛਾ, ਨਿਸ਼ਾਨ ਲੱਗੇ ਹੋਏ ਨੇ। ਅੱਛਾ ਅੱਛਾ, ਬਿਲਕੁਲ ਬਿਲਕੁਲ। ਆਹ ਦੇਖੋ ਜੀ, ਆਹ ਦੇਖੋ ਪਟਵਾਰੀ ਸਾਹਿਬ ਤੇ ਕਾਨੂੰਗੋ ਸਾਹਿਬ, ਆ ਦੇਖੋ ਆਹ ਨਿਸ਼ਾਨ, ਆ ਦੇਖੋ ਜੀ, ਆਹ ਕਲੀ ਦੇਖੋ ਹੈਗੀ ਆ ਜੀ, ਨਿਸ਼ਾਨ ਲੱਗੇ ਹੋਏ ਨੇ ਪੱਕੇ
ਬਕਾਇਦਾ ਬਕਾਇਦਾ ਰੂੜੀਆਂ ਦੇਖੋ, ਖੰਬੇ ਗੱਡੇ ਰੂੜੀ ਰੂੜੀ।
ਆਹ ਦੇਖੋ ਸਾਰਾ ਨਿਸ਼ਾਨ ਵੀ ਲਾ ਕੇ ਦੇਖ ਸਕਦੇ ਹੋ। ਉਦੋਂ ਬਾਅਦ ਫੇਰ ਰੋਕਤਾ। ਆਹ ਦੇਖੋ ਸਾਰੇ ਖੰਭੇ ਕੱਢ ਕੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਅੱਗੇ ਤੱਕ ਉਹ ਤੁਹਾਨੂੰ ਦਿੰਦੀ ਹੈ ਆਪਣੀ ਉਹ ਪਈ ਹੋਈ ਹੈਗੀ ਕਲੀ, ਕਲੀ ਦੇ ਪੱਕੇ ਨਿਸ਼ਾਨ ਆ ਦੇਖੋ ਸਿਰੇ ਤੱਕ ਲਾਗੇ। ਪਰ ਫੇਰ ਵੀ ਆ ਦੇਖੋ ਸਾਰਾ ਪਿੰਡ ਹੈ ਜਿਹੜਾ ਦੇਖ ਸਕਦੇ ਹੋ ਵੀ ਗੱਡੀ ਵੱਡੀ ਗਿਣਤੀ 'ਚ। ਤੁਸੀਂ ਪਹਿਲਾਂ ਸਰਪੰਚ ਰਹੇ ਹੋਵੋਗੇ, ਕਿਵੇਂ ਲੱਗਦੀ ਹੈ ਕਰਮਜੀਤ ਸਿੰਘ ਜੀ ਇਹ ਗੱਲ?
ਇਹ ਧੱਕਾ ਹੋ ਰਿਹਾ ਜੀ ਗਰੀਬਾਂ ਨਾਲ ਜੀ।
ਹਾਂਜੀ,
ਗਰੀਬਾਂ ਨਾਲ ਸਰੇਆਮ ਧੱਕਾ ਹੋ ਰਿਹਾ।
ਨਾ ਤੁਹਾਡੀ ਗੱਲ ਨਹੀਂ ਹੋਈ ਆਪਣਾ ਆਪਣਾ ਵੀਡੀਓ ਸਾਹਿਬ ਨਾਲ?
ਵੀਡੀਓ ਸਾਹਿਬ ਗੱਲ ਨਾ ਹੋਈ ਨਹੀਂ, ਸਾਨੂੰ ਉਰੇ ਦਾ ਟਾਈਮ ਦਿੱਤਾ ਸੀ, ਉਹ ਅੱਜ ਖੱਜਲ ਖੁਆਰ ਕਰ ਰਿਹਾ ਸਾਨੂੰ, ਹਾਲ ਤੱਕ ਆਇਆ ਨਹੀਂ।
ਟਾਈਮ ਦੇ ਕੇ
ਅਸੀਂ ਉਰੇ ਦੋ ਸੌ ਬੰਦਾ ਇਕੱਠੇ ਹੋਈ ਬਣੇ।
ਨੰਬਰ ਹੈਗਾ ਵੀਡੀਓ ਸਾਹਿਬ ਦਾ?
ਵੀਡੀਓ ਸਾਹਿਬ ਦਾ ਨੰਬਰ ਸਾਡੇ ਕੋਲ ਨਹੀਂ ਹੈਗਾ।
ਅੱਛਾ।
ਦੇਖੋ ਸਰ, ਸਾਡੀ ਤਾਂ ਇਹੀ ਬੇਨਤੀ ਹੈ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਤੁਹਾਡੇ ਨਾਂ ਨੇ ਇਹ?
ਹਾਂ ਜੀ, ਸਾਡੇ ਨੌ ਨੇ।
ਜੇ ਨਾ ਉਹਨੇ
ਸਾਨੂੰ ਤਿੰਨ ਦਿਨ ਹੋ ਗਏ ਜੀ ਉਰੇ ਖੱਜਲ ਹੁੰਦਿਆਂ ਨੂੰ।
ਠੀਕ ਹੈ।
ਇਹ ਸਾਨੂੰ ਮਿਲਣੀਆਂ ਚਾਹੀਦੀਆਂ ਨੇ, ਜੇ ਸਾਡਾ ਹੱਕ ਹੈ ਸਾਨੂੰ ਮਿਲਣਾ ਚਾਹੀਦਾ। ਇਹਨਾਂ ਹੱਕ ਵਾਲਿਆਂ ਨੂੰ ਮਿਲ ਰਹੀਆਂ ਨੇ, ਸਾਨੂੰ ਮਿਲਦੀਆਂ ਨਹੀਂ।
ਦੇਖ ਸਕਦੇ ਹੋ ਦੋਸਤੋ, ਇਹ ਪੰਜਾਹ ਤੋਂ ਪਚਵੰਜਾ ਰੂੜੀਆਂ ਕਹਿ ਲਓ ਉਹਨਾਂ ਨੂੰ, ਕਲੋਨੀਆਂ ਕਹਿ ਲਓ, ਇਹਨਾਂ ਦੇ ਨਾਂ ਕੱਟੀਆਂ ਹੋਈਆਂ ਨੇ ਮਰੱਬੇ ਬੰਦੀ ਵੇਲੇ ਦੀਆਂ ਲਗਭਗ।
ਮਤਾ ਪਿਆ ਹੋਇਆ ਪੰਚਾਇਤ ਦਾ ਉਸ ਟਾਈਮ ਦਾ, ਜੰਗ ਸਿੰਘ ਸਰਪੰਚ ਸੀ ਉਸ ਵਕਤ, ਉੱਨੀ ਸੌ ਸੱਠ ਪੈਂਹਠ ਵੇਲੇ ਦੀ ਗੱਲ ਹੈ। ਪਰ ਕਬਜ਼ੇ ਇਹਨਾਂ ਨੂੰ ਅੱਜ ਤੱਕ ਨੇ ਜਿਹੜੇ ਉਹ ਮਿਲਨੇ ਮਿਲੇ ਨਹੀਂ ਸਹੀ। ਜੇਕਰ ਕੱਲ੍ਹ ਆ ਦੇਖ ਸਕਦੇ ਹੋ ਨਿਸ਼ਾਨਦੇਹੀ ਪਰਸੋਂ ਇੱਕੀ ਤਰੀਕ ਨੂੰ ਦੇ ਕੇ ਗਏ ਨੇ ਕਲੀ ਪਾ ਕੇ, ਤਾਂ ਉਸ ਤੋਂ ਬਾਅਦ ਫੇਰ ਇਹਨਾਂ ਦੀਆਂ ਜਿਹੜੀਆਂ ਕੰਧਾਂ ਤੀਆਂ ਉਹ ਢਾਤੀਆਂ। ਨਾਂਗਲੇ ਪਿੰਡ ਦੀ ਘਟਨਾ ਇਹ, ਜ਼ਿਲ੍ਹਾ ਸੰਗਰੂਰ ਦੀ। ਵੀ ਇਹਦੇ ਵਿੱਚ ਕੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਆ, ਦੇਖੋ ਹੈ।
ਨਿਸ਼ਾਨਦੇਹੀ ਸਾਰੇ ਕਰਕੇ ਗਏ ਨੇ ਜੀ, ਸਾਰੀ ਨਿਸ਼ਾਨਦੇਹੀ ਆ, ਇਹ ਧੱਕਾ ਕਰ ਰਹੇ ਨੇ ਵੀ ਬਿਲਕੁਲ ਜੀ।
ਅੱਛਾ, ਮਸ਼ੀਨ ਨਾਲ ਹੋਈ ਹੋਈ ਹੈ।
ਮਸ਼ੀਨ ਨਾਲ ਲਾ ਕੇ ਨਿਸ਼ਾਨੀਆਂ।
ਆਹ ਦੇਖੋ, ਆਹ ਨਿਸ਼ਾਨੀ ਲੱਗੀ ਹੋਈ ਹੈ ਬਈ। ਇਹ ਕਿਵੇਂ ਨਿਸ਼ਾਨੀ?
ਇਹ ਮਸ਼ੀਨ ਲਾ ਕੇ ਵੋਟਾਂ ਦੀ ਹੈ ਜੀ, ਜਿਵੇਂ ਇਹ ਪਲਾਟ ਉੱਥੇ ਤੱਕ
ਉੱਥੇ ਤੱਕ ਹੋ ਗਿਆ, ਠੀਕ ਆ। ਉਹ ਪਰਲੇ ਪਾਸੇ ਕਿੱਲਾ ਹੈ ਇਹ ਜਗ੍ਹਾ।
ਕਿੱਲਾ ਜੀ
ਫਿਰ ਤੁਸੀਂ ਇੰਨੇ ਸਾਲ ਕਿਵੇਂ ਲੰਘਾਤੇ ਜੀ ਰੋਕਣ ਉਹਦੇ ਕਣੀਓ?
ਇੰਨੇ ਸਾਲ ਤਾਂ ਸਰ ਇਹਦਾ ਬਸ ਪਤਾ ਹੀ ਨਹੀਂ ਲੱਗਿਆ ਸੀ ਸਾਨੂੰ, ਉਦਾਂ ਵਰਤ ਰੱਖੇ ਤੀ ਜੀ, ਨਿਸ਼ਾਨਦੇਹੀ ਸਾਡੀ ਹੋਈ ਵਰਤਦੇ ਤੇ ਜੀ ਆਪਦੇ ਕਬਜ਼ੇ ਤੇ ਸਾਡੇ
ਅਸੀਂ ਵਰਤਦੇ ਤੇ
ਤੁਹਾਨੂੰ ਪਤਾ ਸੀ ਵੀ ਤੁਹਾਡੇ ਨਾਂ ਨੇ?
ਹਾਂ ਜੀ, ਸਾਡੇ ਬਜ਼ੁਰਗਾਂ ਦੇ ਨਾਂ ਨੇ ਜੀ, ਪਿੱਛੇ ਸਾਰਿਆਂ ਦੇ ਨਾਂ ਨੇ ਜੀ, ਤਾਂ ਕਰਕੇ
ਨਿਆਜ ਕਰੀਏ ਤਾਂ ਸਾਨੂੰ।
ਇਹ ਤੁਹਾਡੇ ਨਾਂ ਨੇ ਤਾਂ ਕਾਗਜ਼ਾਂ 'ਚ ਤੁਹਾਡੇ ਨਾਂ ਨੇ?
ਸਾਡੇ ਨਾਂ ਨੇ ਜੀ।
ਅੱਛਾ, ਆਹ ਕੰਧ ਰਾਤ ਢਾਹੀ ਹੈ। ਰਾਤ ਢਾਹੀ ਹੈ। ਹੂੰ
ਅੱਗ ਲਾ ਗਈ ਜੀ ਲੱਕੜਾਂ ਨੂੰ।
ਅੱਛਾ,
ਪੱਥਾ ਕਰਦੇ ਸਾਡੇ ਗੰਦ ਡੇਗਦੀ ਦੀ ਪਾਥੀਆਂ ਦੇ ਵਿੱਚ ਆ, ਸਾਡੇ ਗਾਰੀਆਂ ਨੂੰ ਵੀ ਅੱਗ ਲਾਤੀ, ਸਾਡੇ ਲੱਕੜਾਂ ਨੂੰ ਵੀ ਅੱਗ ਲਾਤੀ।
ਹਾਂਜੀ,
ਤਿੰਨ ਪਲਾਟ ਪਹਿਲਾਂ ਵੇਚਤੇ ਇਹਨੇ।
ਉਹ ਪਲਾਟ ਆਪਦੇ ਵੇਚੀ ਜਾਂਦੇ ਨੇ, ਲੋਕਾਂ ਦੇ ਦੱਬਦੀ ਆ,
ਦੱਬੀ ਜਾਂਦੀ ਆ, ਫਿਰ ਵੇਚੀ ਜਾਂਦੀ ਆ।
ਸਾਰੇ ਜਣੇ ਨਾਲ ਹੀ ਆ ਜੀ ਅਸੀਂ, ਇਹਨਾਂ ਦੇ ਇਕੱਲੇ ਨਹੀਂ ਹੈਗੇ।
ਹਾਂਜੀ,
ਸਾਰੇ ਜਣੇ ਨਾਲ
ਨਾਲ ਸਾਰੇ ਜੁੜੇ ਹੋਏ ਨੇ। ਨਿਕਲਣੀਆਂ ਚਾਹੀਦੀਆਂ ਨੇ ਜੀ ਰੂੜੀਆਂ, ਨਿਕਲਣੀਆਂ ਚਾਹੀਦੀਆਂ ਨੇ ਸਾਡੀਆਂ ਤਾਂ ਬਸ।
ਇੱਥੇ ਵੀ ਨਿਸ਼ਾਨਦੇਹੀ ਹੋ ਗਈ ਤੀ?
ਆਹ ਕਲੀ ਪਾਈ ਹੋਈ ਜੀ, ਆਹ ਦੇਖੋ।
ਅੱਛਾ, ਕਲੀ ਪਈ ਹੋਈ ਹੈ, ਨਿਸ਼ਾਨਦੇਹੀ ਹੋਈ ਹੋਈ ਹੈ ਉਰੇ ਤੱਕ।
ਹਾਂ, ਉਹ ਡੇਗ ਤੱਕ ਜੀ, ਉਹ ਡੇਗ।
ਅੱਛਾ,
ਇਹ ਆ ਦੇਖੋ ਜੀ,
ਤੱਕ ਲੱਗੀਆਂ ਤੱਕ ਨਹੀਂ ਲੱਗੀ ਹੋਈ ਨਿਸ਼ਾਨੀ। ਆ ਸੀ ਆ ਸੀ ਆ ਸੀ, ਆਏ ਆਈ ਆ ਬਸ, ਇਹ ਆਹੀ ਇੰਨਾ ਕਿੱਥੋਂ ਆਇਆ ਜੀ।
ਆਹ ਦੀ ਕਲੀ ਪਈ
ਅੱਛਾ,
ਨਾ ਉਦੋਂ ਕਹਾ ਹੈ ਨਹੀਂ ਜੇ, ਇਹ ਤਾਂ ਆਪਣੀ ਹੈਗੀ।
ਠੀਕ ਹੈ ਨਾ, ਚਲੋ ਉਹਦਾ ਕੋਈ ਗੱਲ ਨਹੀਂ।
ਆਪਾਂ ਕਿਸੇ ਨਾਲ ਅਸੀਂ ਆਪਦਾ ਹੱਕ ਲਵਾਂਗੇ।
ਗਾਲਾਂ ਹੀ ਦਿੰਦਾ ਅਗਲਾ, ਕੋਈ ਸੜਕ ਤੇ ਰੂੜੀਆਂ ਲਾ ਰੱਖੀਆਂ ਨੇ।
ਆਹ ਦੇਖ ਲਓ ਇੱਧਰ ਅਸੀਂ ਸੜਕਾਂ ਤੇ ਰੂੜੀਆਂ, ਹੋਰ ਇਹ ਕੀ ਕਰਨਗੇ?
ਤੁਹਾਡੀ ਜਗ੍ਹਾ ਮਿਲ ਨਹੀਂ ਰਹੀ, ਫਿਰ ਸੜਕ ਤੇ ਡਿੱਗਣੀਆਂ ਪੈ ਰਹੀਆਂ ਨੇ।
ਜੀ ਫਿਰ ਅਸੀਂ ਇੱਥੇ ਡੇਗਦੇ ਜੀ, ਹੋਰ ਕੀ ਕਰੀਏ ਜੀ, ਸਾਨੂੰ ਆਪਦਾ ਹੱਕ ਨਹੀਂ ਮਿਲਦਾ।
ਹਾਂਜੀ, ਤੁਹਾਡੇ ਤੇ ਦੋਸ਼ ਲਾ ਰਹੇ ਨੇ ਉਹ ਵੀ ਸਾਡੀ ਰੂੜੀ ਚ ਗੋਹਾ ਡਿੱਗਿਆ ਇੱਥੇ ਸਾਡੀ ਜਗ੍ਹਾ 'ਚ।
ਮੇਰੀ ਸੁਣੋ ਸਰ ਗੱਲ।
ਹਾਂਜੀ।
ਦੇਖੇ ਧੱਕਾ ਸ਼ਾਹੀ ਹੈ। ਆਪਣੇ ਨੇ ਇਹ ਗੱਲ ਕਹੀ ਤੀ ਵੀ ਦੇਖੋ ਭਾਈ ਮਿੰਤੀ ਕਰੋ, ਸੈਕਟਰੀ ਆ ਗਏ, ਅਫਸਰ ਆ ਗਏ, ਸਾਰੇ ਆ ਗਏ।
ਠੀਕ ਹੈ।
ਵੀ ਦੇਖ ਨਾ ਬੋਲੂਗੀ ਮੈਂ ਛੱਡੂਗੀ।
ਠੀਕ ਹੈ।
ਨਾ ਆਪਾਂ ਮੰਨਦੇ, ਦੇਖ ਮੈਂ ਨਾ ਬੋਲਾਂ ਮੈਂ ਸੁੱਤ ਉਤਰੀ ਹੋ ਨਹੀਂ ਸਕਦੀ।
ਠੀਕ ਹੈ।
ਮੈਂ ਛੱਡੂ, ਜ਼ਰੂਰ ਛੱਡੂ, ਵੀ ਮੈਨੂੰ ਨਾ ਬੋਲਣਾ ਚਾਹੀਦਾ, ਮੈਂ ਉਹਦੇ ਛੱਡ ਦੂੰ। ਦੇਖ ਮੇਰੀ ਭਰਤ ਹੈ, ਮੇਰੀ ਭਰਤ ਦਾ ਮੁੱਲ ਦਿੱਤਾ ਜਾਊਗਾ। ਮੈਂ ਦਿਹਾੜੀ ਲੱਗੇ ਨੇ ਦਿਹਾੜੀ ਦਾ ਉਹ ਮੈਨੂੰ ਪਤਾ ਜਿੰਨੇ ਟਰਾਲੀ ਮੇਰੇ ਲਿਖੀਆਂ ਹੋਈਆਂ ਨੇ, ਵੀ ਮੇਰੀ ਨਾ ਬੋਲਣੀ ਚਾਹੀਦੀ, ਮੈਂ ਉਸੇ ਟਾਈਮ ਛੱਡ ਦੂੰ।
ਪਟਵਾਰੀ ਇੱਥੇ ਨਿਸ਼ਾਨੀਆਂ ਲਾ ਗਿਆ ਜੀ, ਅਸੀਂ ਸਾਡੇ ਡੰਡੇ
ਇਹ ਕਹਿੰਦੇ ਵੀ ਨਿਸ਼ਾਨਦੇਹੀ ਹੋ ਗਈ ਕੱਲ ਪਰਸੋਂ।
ਕੋਈ ਗੱਲ ਨਹੀਂ ਜੀ, ਦੇਖਾ ਇੱਕੀ ਤਰੀਕ ਨੂੰ ਹੋਈ ਆ ਜੀ। ਸਭ ਲਵੇ ਪਏ ਨੇ। ਦੇਖ ਆਪਾਂ ਮੈਂ ਤੇ ਇਹਨਾਂ ਨੇ ਮੇਰੇ ਕੋਈ ਗੱਲ ਨਹੀਂ, ਉਹ ਤਾਂ ਕਾਗਜ਼ ਝਗੜਨਗੇ।
ਠੀਕ ਹੈ।
ਉਹਦੇ ਕਾਗਜ਼ ਝਗੜਨਗੇ ਦੇਖ ਸਰ।
ਹੁਣ ਕਾਗਜ਼ ਨੇ ਕਿਹੜਾ ਉਹਨੇ।
ਠੀਕ ਹੈ।
ਇਹਦੇ ਫਾਰਮ ਮੇਰੇ ਕੋਲ ਵੀ ਪਏ ਨੇ, ਤੁਹਾਨੂੰ ਪੱਕੇ ਵੀ ਦਿਖਾ ਦੂੰ, ਤੁਹਾਨੂੰ ਕੱਚੇ ਵੀ ਦਿਖਾ ਦੂੰ, ਸਾਰੇ ਪਏ ਨੇ ਪ੍ਰੂਫ। ਜੇ ਨਾ ਬੋਲੂਗੇ ਮੈਂ ਤਾਂ ਸਿੱਧੀ ਗੱਲ ਇੱਕੋ ਹੀ ਦੱਸਤੀ ਵੀ ਜੇ ਨਾ ਬੋਲੀ ਮੈਂ ਛੱਡ ਦੂੰ।
ਛੱਡ ਦੂੰ, ਠੀਕ।
ਬਸ ਸਿੱਧੀ ਗੱਲ ਇੱਕੋ ਹੀ ਹੈ ਮੇਰੇ ਕੋਲ, ਮੈਂ ਸੌ ਇੱਕੋ ਹੀ ਨਹੀਂ।
ਕਿਉਂ ਭਾਈ?
ਸਾਨੂੰ ਮਿਲਣਾ ਚਾਹੀਦਾ ਜੀ, ਜਿਹੜਾ ਸਾਡਾ ਹੱਕ ਆ
ਸਾਨੂੰ ਮਿਲਣਾ ਚਾਹੀਦਾ। ਇੱਕ ਗੱਲ ਹੈ, ਨੌ ਬੋਲਣੀ ਚਾਹੀਦੀ ਹੈ। ਜੇ ਨੌ ਬੋਲੂਗੀ ਮੈਂ ਫੇਰ ਛੱਡ, ਬਿਨਾਂ ਨੌ ਬੋਲੇ ਤਾਂ ਮੈਂ ਛੱਡਦੀ।
ਪਲਾਟ ਨੇ ਜੀ, ਪਹਿਲਾਂ ਪਲਾਟ ਆ ਜੀ, ਉਹ ਵੇਚਤਾ ਜੀ ਇਹਨਾਂ ਦੇ ਹੱਥ।
ਅੱਛਾ।
ਇਹ ਸਾਡੇ ਪਲਾਟ ਮਗਰ ਰੂੜੀ ਆ ਜੀ, ਇਹ ਸਾਨੂੰ ਮਿਲਣੀ ਚਾਹੀਦੀ ਹੈ ਜਿਹੜਾ ਸਾਡਾ ਹੱਕ।
ਤੇਰੀ ਸੱਸ ਹੈਗਾ ਕਰਨ ਵਾਲੀ ਗੱਲ, ਮੇਰੀ ਇੱਕ ਗੱਲ ਸੁਣ ਲੈ, ਤੇਰੀ ਸੱਸ ਖੜੀ ਹੈ ਮੂਹਰੇ, ਤੁਸੀਂ ਮੂਹਰੇ ਸੱਸਾਂ ਨਹੀਂ ਹੈਗੀਆਂ। ਤੇਰੀ ਸੱਸ ਹੈਗਾ ਗੱਲ ਕਰੇ ਨਾ ਕਰੇ।
ਤੈਨੂੰ ਕੀ ਅਸੀਂ ਖੜਾਂਗੇ ਇਹਨਾਂ ਨੂੰ
ਪਤਾ ਮੇਰੇ ਵੀ ਕਰੇ ਨਾ।
ਚਾਰ ਵਿੱਚ ਮੇਰੇ ਪਰਾਂ ਰੋਕ ਗਈ
ਗੱਲ ਦੇ ਇਹ ਕਰ ਸਕਦਾ ਸੋਥੋਂ ਵੱਡੀ ਆ, ਤੁਹਾਡੇ ਮਾਮਾ ਵਰਗੀ ਹੈ।
ਕੀ ਨਾਮ ਹੈ ਆਪਣਾ?
ਨਾਮ ਜੀ ਮੇਰਾ ਮਲਕੀਤ ਕੌਰ।
ਮਲਕੀਤ ਕੌਰ। ਜਿਵੇਂ ਮਲਕੀਤ ਕੌਰ ਕਹਿ ਰਹੇ ਨੇ ਜੀ ਮਾਤਾ ਜੀ ਵੀ ਜੇ ਉਹ ਨੌ ਦਿਖਾ ਦਿਓ ਅਸੀਂ ਛੱਡ ਦਿੰਦੇ ਹਾਂ।
ਹਾਂਜੀ ਬਿਲਕੁਲ ਛੱਡੂੰਗੀ, ਇਹਦੇ ਵਿੱਚ ਮੈਂ ਕੋਈ ਡਿਸਟ ਨਹੀਂ ਜੀ।
ਇਹ ਕਹਿੰਦੇ ਮੈਂ ਮੰਨਦੇ ਨਹੀਂ ਇਹਨੂੰ।
ਮੇਰੀ ਸੁਣੋ ਗੱਲ, ਪ੍ਰੂਫ ਮੈਂ ਸੁਣ ਲਿਆ ਕਰਕੇ ਨੂੰ ਮੈਂ ਦੇਖ ਸਰਪੰਚ ਦੇ ਬੰਦੇ ਮੈਂ ਦੋ ਲੈ ਲੂ, ਸੈਕਟਰੀ ਲੈ ਲਓ, ਬੰਦੇ ਲੈ ਲਓ, ਮੈਂ ਲੈ ਲਓ, ਦੇਖ ਲੜਾਈ 'ਚ ਕੋਈ ਫਾਇਦਾ ਨਹੀਂ ਵੀ ਮੈਂ ਛੱਡੂ। ਮੈਨੂੰ ਦਾਦੇ ਪੜਦਾਦਾ ਨੇ ਨੌ ਬੋਲਣਾ ਜ਼ਰੂਰੀ ਹੈ। ਹੁਣ ਜੀ ਬਿਨਾਂ ਨਾਂ ਤੋਂ ਤਾਂ ਮੈਂ ਛੱਡਦੀ ਨਹੀਂ, ਚਾਹੇ ਕੁਛ ਮਰਜ਼ੀ ਹੋ ਜਾਏ, ਬਿਨਾਂ ਨਾਂ ਤੋਂ ਤਾਂ ਮੈਂ ਛੱਡਦੀ ਨਹੀਂ, ਜੋ ਮਰਜ਼ੀ
ਸਾਡੇ ਦਾਦੇ ਦਾ ਨਾਂ ਬੋਲ ਰਿਹਾ ਮਲਕੀਤ ਤੂੰ ਇਸ ਗੱਲ।
ਇਹ ਮੇਰੀ ਸੁਣ ਲੈ ਗੱਲ, ਕੋਈ ਗੱਲ ਨਹੀਂ, ਤੂੰ ਵਾਦਾ ਵਧਾਉਣੀ ਹੈ ਜਦ ਤੱਕ ਮੈਂ ਇੱਕ ਚੀਜ਼ ਨਹੀਂ ਮੇਰਤੀ ਵੀ ਪਰਸੋਂ ਆਏ ਨਹੀਂ ਹੈਗਾ।
ਵਾਧਾ ਨਹੀਂ।
ਸਾਨੂੰ ਚਾਲੀ ਸਾਲ ਹੋ ਗਏ ਇੱਥੇ ਲੱਕੜਾਂ ਧਰੀਆਂ ਨੂੰ।
ਕਰ ਚਾਚੇ ਇੱਕ ਮਿੰਟ, ਤਾਂ ਚਾਲੀ ਸਾਲ ਹੋ ਗਏ ਮੇਰੀ ਦਾਦੀ ਉਰੇ ਮੁੱਕ ਉਹ ਗਾਂ ਦਾ ਗੋਲੇ।
ਤੂੰ ਚਾਲੀ ਸਾਲ ਹੋ ਗਏ ਸਾਨੂੰ ਉਰੇ ਲੱਕੜਾਂ ਦੇਖਦਿਆਂ ਨੂੰ।
ਮੇਰੀ ਇੱਕ ਮਿੰਟ, ਗੋਲੇ ਕਾ ਗਿਆ ਤੂੰ ਨਿੱਤ ਖਾ ਗੱਲ, ਸਾਡਾ ਬੰਦਾ ਕੋਈ ਨਹੀਂ ਰਹੇਗਾ। ਮੈਂ ਕੱਲੀ ਆ, ਮੈਂ ਕੱਲੀ ਬੋਲ ਰਹੀ ਹਾਂ, ਮੈਂ ਕੱਲੀ ਕੱਲੀ ਆ ਮੈਂ ਕਿਸੇ ਦਾ ਨਹੀਂ ਹੈਗਾ। ਮੈਂ ਤੈਨੂੰ ਅੱਜ ਵੀ ਕਹਿੰਦੀ ਆ, ਮੈਂ ਤੈਨੂੰ ਹੁਣ ਵੀ ਕਹਿੰਦੀ।
ਨਾ ਸੋਨੂੰ ਕਿੰਨਾ ਚਿਰ ਹੋ ਗਿਆ ਉਰੇ?
ਚਾਲੀ ਸਾਲ ਹੋ ਗਏ ਸਾਨੂੰ।
ਫਿਰ ਇਹਨਾਂ ਨੇ ਕਬਜ਼ਾ ਕਿਵੇਂ ਕਰ ਲਿਆ?
ਧੱਕੇ ਨਾਲ ਕਰਿਆ ਜੀ, ਤੇਰੇ ਸਾਹਮਣੇ ਲੱਕੜਾਂ ਫੂਕ।
ਮੈਂ ਤੈਨੂੰ ਇੱਕ ਤੇ ਗੱਲ ਕਰਾ
ਮੈਂ ਆਖਿਆ ਬਾਈ ਪਲਾਟ ਸਾਡਾ, ਕਹਿੰਦੀ ਤੇਰਾ ਹੋਇਆ ਛੱਡ ਦਾਂਗੇ।
ਮੇਰੇ ਵਿਆਹ ਤੋਂ ਪਹਿਲਾਂ ਦੇ ਨੇ, ਮੇਰੇ ਵਿਆਹ ਤੋਂ ਪਹਿਲਾਂ ਦੇ ਉਰੇ ਲੱਕੜਾਂ ਮੈਂ ਮੈਂ ਲੱਗੀ ਉਰੇ ਪੱਛਣ ਕੂੜਾ ਲੱਗ ਗਿਆ, ਮੈਂ ਹਟ ਕੇ ਮੈਂ ਡੱਕੇ ਚੱਕ ਕੇ ਸੜਕ ਤੇ ਮਾਰੇ ਨੇ।
ਸਿੱਧੀ ਗੱਲ ਇੱਕ ਕਹਿੰਦੇ ਕੜਾਂ ਸਿੱਧੀ ਇੱਕ ਗੱਲ ਕਹਿੰਦੀ ਦੇਖ, ਜਿੱਦੇ ਮੈਂ ਖੜ ਜਾ, ਗੱਲ ਸੁਣ ਲੈ ਜਰ, ਫਿਰ ਜੇ ਮੈਨੂੰ ਮੇਰੀ ਗੱਲ ਪੁੱਛੋ ਨਾ,
ਉਹ ਤੂੰ ਮਗਰ ਇਹਨਾਂ ਦੇ
ਰੋਕਿਆ ਪਰਤ ਨੂੰ ਬਾਈ।
ਜਿੱਦੇ ਮੈਂ ਪਰਤ ਪਾਈ ਤੇ ਇੱਥੇ ਤੀ ਮੈਨੂੰ ਮੈਨੂੰ ਇਹਨਾਂ ਨੇ
ਰੋਕਿਆ
ਹੈ। ਅੱਛਾ, ਇਹਨਾਂ ਨੇ ਰੋਕਿਆ ਸੀ ਤੁਹਾਨੂੰ?
ਪਰਤ ਪਾਈ ਤੀ। ਮੇਰੀ ਸੁਣ ਲੈ ਗੱਲ ਇੱਕ।
ਨਹੀਂ ਜੀ।
ਮੇਰੀ ਸੁਣ ਲੈ ਗੱਲ। ਅੱਛਾ, ਮੈਂ ਕਿਹਾ ਤੁਹਾਡੇ ਵੇਲੇ ਨੇ ਤਾਂ ਸਵਾਸੀ ਦਿੱਤੀ ਨੇ, ਜਿੱਦਾਂ ਮੈਂ ਭਰਤ ਪਾਈ ਤੀ ਉਹਦਾ ਟੋਬਾ ਤੁਰੇ ਟੋਬਾ ਤੀ ਸਾਡੇ ਖਾਤੇ ਨਹੀਂ, ਉਹ ਸਾਰੀ ਕਲੋਨੀ ਸਾਰੀ ਕਲੋਨੀ ਨਾਲ ਮੇਰੀ ਕੱਲੀ ਦੀ ਟੱਕਰ ਲੱਗੀ ਤੀ। ਤੁਹਾਡੇ ਸਾਰੇ ਘਰਾਂ ਦੇ ਪਲਾਟਾਂ ਵਿੱਚ ਟੋਬਾ ਬਣਿਆ ਹੋਇਆ ਸੀ, ਬੋਲੋ ਟੋਬਾ ਤੀ ਜੀ ਸਾਰਾ। ਆਹ ਟੋਬੇ 'ਚ ਕੋਈ ਪਰਤ ਪਾਊਗਾ, ਇਹਦੇ ਵਿੱਚ ਹੁਣ ਤਾਂ ਕੋਈ ਬੋਲਦਾ ਨਹੀਂ। ਜਿੱਦਾਂ ਕ- ਵਧੀਆ ਹੋ ਗਈ ਜਦੋਂ ਜੀ ਜੀ ਚੈੱਕ ਕਰੋ ਕੇ ਖੜੂਗਾ। ਜਿੱਦਾਂ ਮੈਂ ਨਿਆਂ ਭਰੀ ਤਾਂ ਉਹਦੇ ਬੋਲਣਾ ਤੀ, ਜਿੱਦਾਂ ਮੈਂ ਪਰਤ ਪਾਈ ਤੀ ਉਹਦੇ ਬੋਲਣਾ ਤੀ ਇਹਨਾਂ ਨੇ।
ਇੰਨਾ ਨਾ ਗਾਰਤੀ ਸਰ ਜੀ ਕਿਸੇ ਨੇ
ਆ ਮੇਰੇ ਦਰਾਣੀ ਡੰਡੀ ਲਾ ਲਈ
ਇਹ ਹੁਣ ਵੀਡੀਓ ਸਾਹਿਬ ਦੇ ਚੱਲਿਆਂਗੇ ਬੁਲਾਵਾ ਕੇ, ਤੇ ਫਿਰ ਅਸੀਂ ਡੀਸੀ ਦੇ ਵੀ ਪੇਸ਼ ਹੋਵਾਂਗੇ।
ਕਿਉਂ ਮਾਤਾ, ਜਿਵੇਂ ਉਹਨਾਂ ਨੇ ਕਿਹਾ, ਉਹ ਤਾਂ ਕਹਿੰਦੇ ਵੀ ਜਿਹਦੇ ਨਾਂ ਹੈ ਮੈਂ ਛੱਡ ਦੂੰ ਉਹਦੀ, ਮਲਕੀਤ ਕੌਰ ਕਹਿ ਰਹੀ ਹੈ।
ਕੱਲ ਛੱਡੀ ਨਹੀਂ ਉਸਨੇ, ਕੱਲ ਨੂੰ ਵੇਲੇ ਕੱਲ ਨੂੰ ਗੋਬੇ ਨੇ ਛੱਡੀਆਂ ਹੀ, ਰੌਲਾ ਪਾ ਲਿਆ ਨੇ।
ਛੱਡਦੀ ਨਹੀਂ ਜੀ
ਉਹ ਛੱਡਦੀ ਨਹੀਂ ਹੈਗੀ ਇਹ।
ਅੱਛਾ, ਹਾਂਜੀ।
ਲੈਂਦੇ ਤੇ ਉਸੇ ਬੰਦੇ ਦੀ ਇੱਕ ਦੀ ਉਹ ਚੱਕ ਹੈ ਜੀ, ਉਹੀ ਸਾਨੂੰ ਸਾਰੇ ਪਿੰਡ ਨੂੰ ਬਦੀਨ ਕਰ ਰਿਹਾ ਜੀ। ਉਹ ਨਾ ਬਦਲੀ ਕਰਨਾ ਅਫਸਰ ਉਹਦੀ ਨਾ ਮੌਕੇ ਦੀ ਸਰਕਾਰ ਮੂਹਰੇ ਅਸੀਂ ਬੇਨਤੀਆਂ ਕਰਿਆ ਵੀ ਸਾਨੂੰ ਇਹ ਬਦੀਨ ਕਰਦੇ ਜੀ, ਬਦੀਨ ਕਰਦੇ
ਰਹੇ ਨੇਗੇ ਉਹ।
ਹਾਂਜੀ।
ਗਰੀਬਾਂ ਨੂੰ ਕਿਉਂ ਮਰਵਾ ਰਹੇ ਨੇ ਜੀ?
ਠੀਕ ਹੈ।
ਇਹ ਕਹਿੰਦੀ ਕੁਸਾ ਕਮਾਉਂਦੀ ਕੁਸਾ ਛੱਡਦੀ ਨਹੀਂ ਹੈਗੀ, ਛੱਡਦੀ ਨਹੀਂ ਹੈਗੀ।
ਅੱਛਾ।
ਸਾਡਾ ਸਾਰਾ ਕੁਝ ਚਕਾਤਾ, ਲੱਕੜਾਂ ਫੂਕਤੀਆਂ ਸਾਡੀਆਂ।
ਇਹ ਜਦੋਂ ਨਿਸ਼ਾਨਦੇਹੀ ਹੋਈ ਹੈਗੀ ਤਾਂ ਉਹ ਸਾਰੀ ਨਹੀਂ ਹੋਈ ਕੱਲ?
ਹਾਂਜੀ। ਸਾਰੀ ਹੋਣੀ ਤੇ ਉਹਨਾਂ ਨੂੰ ਉਹਨਾਂ ਨੂੰ ਮਤਲਬ ਜਿਹਨਾਂ ਨੇ ਨਜਾਇਜ਼ ਕਬਜ਼ਾ
ਸਾਰੀ ਹੋ ਗਈ, ਮਿਣਤੀ ਕਰਕੇ ਬਾਗੇ ਸਾਰੇ ਨੇ ਨਿਸ਼ਾਨ ਲਾ ਗਏ।
ਹਾਂਜੀ।
ਉਦੋਂ ਬਾਅਦ ਦੇ ਵਿੱਚ ਅ, ਕੰਧ ਵੀ ਕੱਢਤੀਆਂ, ਨਿਉ ਭਰ ਲਈ।
ਨਾ ਜਿਹੜੀ ਮਲਕੀਤ ਕੌਰ ਆਈ ਹੈ ਉਹਦੀ ਨਿਸ਼ਾਨਦੇਹੀ ਹੋ ਗਈ ਤੀ?
ਉਹਦੀ ਵੀ ਨਿਸ਼ਾਨਦੇਹੀ ਹੋ ਗਈ।
ਨਿਸ਼ਾਨਦੇਹੀ ਹੋਣ ਨਹੀਂ ਦਿੱਤੀ ਉਹਨਾਂ ਨੇ।
ਅੱਛਾ।
ਵੀ ਅਸੀਂ ਕੱਪੜੇ ਪਾੜ ਦੇਂਗੇ, ਮਰ ਜਾਂਗੇ ਅਸੀਂ।
ਅੱਛਾ।
ਨਿਸ਼ਾਨਦੇਹੀ ਹੋਈ ਸੀ।
ਅੱਛਾ।
ਹਾਂ, ਇਹਨਾਂ ਨੇ ਪੱਟ ਪੁੱਟ ਤੇ ਸਾਰਾ ਕੁਝ, ਮਤਲਬ ਵੀ ਅਸੀਂ ਇਸ ਨੂੰ ਵੜਨ ਨਹੀਂ ਦਿੰਦੇ।